ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਅਤੇ ਯਾਦ ਰੱਖਣਾ, ਅੱਜ ਦੀ ਵੀਡੀਓ ਦੇ ਵਿੱਚ ਜੋ ਜਾਣਕਾਰੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਗੱਲਾਂ ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਇਹਨਾਂ ਬਾਰੇ ਕੋਈ ਕਿਸੇ ਨੂੰ ਨਹੀਂ ਦੱਸਦਾ। ਸਿਰਫ ਤੇ ਸਿਰਫ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੀ ਸੰਗਤਾਂ ਦੇ ਨਾਲ ਇਹ ਕੀਮਤੀ ਗਿਆਨ ਸਾਂਝਾ ਕਰਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਹੁਤ ਕੀਮਤੀ ਬਚਨ, ਬਹੁਤ ਕੀਮਤੀ ਗਿਆਨ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜੋ ਗਿਆਨ ਤੁਹਾਡੇ ਜੀਵਨ ਨੂੰ ਪੂਰੀ ਤਰ੍ਹਾਂ ਦੇ ਨਾਲ ਬਦਲ ਦੇਵੇਗਾ। ਮੈਂ ਵਾਹਿਗੁਰੂ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜਿਸ ਨੇ ਵੀ ਇਹਨਾਂ ਗੱਲਾਂ ਨੂੰ ਧਿਆਨ ਦੇ ਨਾਲ ਸੁਣ ਕੇ, ਸਮਝ ਕੇ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰ ਲਿਆ, ਉਹਦਾ ਭਲਾ ਹੋਣਾ ਹੀ ਹੋਣਾ ਹੈ। ਸੋ ਇਸ ਕਰਕੇ ਆਪ ਵੀ ਇਹ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ ਅਤੇ ਜਿਨ੍ਹਾਂ ਦਾ ਤੁਸੀਂ ਦਿਲੋਂ ਭਲਾ ਕਰਨਾ ਚਾਹੁੰਦੇ ਹੋ, ਉਹਨਾਂ ਦੇ ਨਾਲ ਇਹ ਵੀਡੀਓ ਜਾਂ ਫਿਰ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਬੰਦਿਆ, ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ ਤੇ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਹੁਕਮ ਦੇ ਅਨੁਸਾਰ ਚੱਲਣਾ ਪੈਣਾ, ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨਣਾ ਪੈਣਾ ਤੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਭਜਨ ਬੰਦਗੀ ਕਰਨੀ, ਇਹ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੀ ਹੁਕਮ ਆ। ਅੰਮ੍ਰਿਤ ਵੇਲੇ ਦੇ ਇਹ ਤਿੰਨ ਘੰਟੇ, ਸਵੇਰੇ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਦਾ ਸਮਾਂ, ਇਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨ ਦਾ ਸਮਾਂ ਹੈ। ਤੇ ਜੋ ਮਨੁੱਖ ਇਮਾਨਦਾਰੀ ਦੇ ਨਾਲ ਇਹ ਤਿੰਨ ਘੰਟੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਂਟ ਕਰ ਦਿੰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਤੇ ਸਦਾ ਹੀ ਨਿਹਾਲ ਰਹਿੰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਤੇ ਸਦਾ ਮਿਹਰਬਾਨ ਰਹਿੰਦੇ ਆ। ਮਹਾਂਪੁਰਖ ਜੀ ਕਹਿੰਦੇ, ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਨਿੱਘੀ ਪਿਆਰੀ ਗੋਦ ਦਾ ਨਿੱਘ ਆ। ਤੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਭਜਨ ਬੰਦਗੀ ਕਰਦੇ ਆ, ਸਮਝੋ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਹੋਏ। ਤੇ ਫਿਰ ਆਪ ਸੋਚੋ, ਜੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦੀ ਦੇ ਲਾਲ ਹੋਏ, ਉਹਨਾਂ ਨੂੰ ਆਪਣੀਆਂ ਫਿਕਰਾਂ ਚਿੰਤਾਵਾਂ ਕਰਨ ਦੀ ਕੀ ਲੋੜ? ਉਹਨਾਂ ਦੇ ਸਾਰੇ ਫਿਕਰ, ਸਾਰੀ ਚਿੰਤਾ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹੁੰਦੀ ਆ। ਤੇ ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਦੇ ਹਰ ਕੰਮ ਦੇ ਵਿੱਚ ਵਰਤਦੇ ਆ। ਸੋ ਸਾਡੇ ਲਈ ਹਰ ਰੋਜ਼ ਦਾ ਅੰਮ੍ਰਿਤ ਵੇਲਾ ਜ਼ਰੂਰੀ ਆ, ਭਾਵ ਕਿ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਭਜਨ ਬੰਦਗੀ ਕਰਨੀ ਬਹੁਤ ਜ਼ਰੂਰੀ ਆ। ਤੇ ਸੰਗਤ ਜੀ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਕੀਮਤ ਦਾ ਪਤਾ ਲੱਗ ਗਿਆ, ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਦੀ ਤਾਕਤ ਦਾ ਪਤਾ ਲੱਗ ਗਿਆ, ਉਹ ਤਾਂ ਅੰਮ੍ਰਿਤ ਵੇਲੇ ਦਾ ਇੱਕ ਪਲ, ਇੱਕ ਛਿਨ ਵੀ ਬਿਰਥਾ ਨਹੀਂ ਜਾਣ ਦਿੰਦੇ। ਭਾਵ ਕਿ ਅੰਮ੍ਰਿਤ ਵੇਲੇ ਦਾ ਪੂਰਾ ਸਮਾਂ ਭਜਨ ਬੰਦਗੀ ਕਰਦੇ ਆ, ਨਾਮ ਜਪਦੇ ਆ, ਗੁਰਬਾਣੀ ਦਾ ਪਾਠ ਕਰਦੇ ਆ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਆ। ਭਾਵ ਕਿ ਅੰਮ੍ਰਿਤ ਵੇਲੇ ਦੇ ਇਹ ਢਾਈ ਤਿੰਨ ਘੰਟੇ ਪੂਰੀ ਇਮਾਨਦਾਰੀ ਦੇ ਨਾਲ ਗੁਰੂ ਚਰਨਾਂ ਦੇ ਵਿੱਚ ਭੇਟ ਕਰਦੇ ਆ। ਅਤੇ ਜਦੋਂ ਇਹ ਵੱਡੇ ਦਿਹਾੜੇ ਆਉਂਦੇ ਆ ਤਾਂ ਵੱਡੇ ਦਿਹਾੜਿਆਂ ਦੇ ਵਿੱਚ ਆਪਣਾ ਨਿਤਨੇਮ ਹੋਰ ਵਧਾ ਦਿੰਦੇ ਆ। ਸੰਗਤ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਆ ਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਹੀ ਨਵਾਂ ਦਿਨ ਚੜ੍ਹ ਜਾਂਦਾ ਹੈ, ਭਾਵ ਕਿ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਏ। ਸਾਡੇ ਜਿੰਨੇ ਵੀ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਏ, ਉਹ ਰਾਤ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਨ ਬੈਠ ਜਾਂਦੇ ਸਨ ਜਾਂ ਬੈਠਦੇ ਹਨ। ਪਰ ਗ੍ਰਸਤੀ ਬੰਦੇ ਦੇ ਲਈ ਸਵੇਰੇ ਤਿੰਨ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦਾ ਵੇਲਾ ਗੁਰੂ ਚਰਨਾਂ ਦੇ ਲੇਖੇ ਲਾਉਣ ਦਾ ਹੁਕਮ ਆ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਗ੍ਰਸਤੀ ਬੰਦੇ ਦੀ ਮਜਬੂਰੀ ਨੂੰ ਸਮਝਦੇ ਕਿ ਜਿਹੜੇ ਬੰਦੇ ਨੇ ਪੂਰਾ ਦਿਨ ਆਪਣੇ ਘਰ ਗ੍ਰਸਤੀ ਦੀਆਂ ਜ਼ਿੰਮੇਵਾਰੀਆਂ ਨੂੰ ਸੰਭਾਲਣਾ ਹੈ, ਪੂਰਾ ਦਿਨ ਕੰਮ ਧੰਦੇ ਕਰਨੇ ਆ, ਤਾਂ ਫਿਰ ਉਹਦਾ ਸਰੀਰ ਵੀ ਰਾਤ ਤੱਕ ਥੱਕ ਜਾਂਦਾ ਏ। ਅਤੇ ਸਾਡੇ ਸਰੀਰ ਦੀਆਂ ਵੀ ਆਪਣੀਆਂ ਲੋੜਾਂ, ਜੇ ਸਰੀਰ ਨੂੰ ਤੰਦਰੁਸਤ ਨਰੋਆ ਰੱਖਣਾ ਏ ਤਾਂ ਫਿਰ ਚੰਗੀ ਖੁਰਾਕ ਦੇ ਨਾਲ ਨਾਲ ਸਾਡੇ ਸਰੀਰ ਨੂੰ ਪੂਰੀ ਨੀਂਦ ਵੀ ਚਾਹੀਦੀ ਆ, ਸਰੀਰ ਨੂੰ ਪੂਰਾ ਆਰਾਮ ਵੀ ਚਾਹੀਦਾ ਏ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗ੍ਰਸਤੀ ਬੰਦੇ ਨੂੰ ਸਵੇਰੇ ਤਿੰਨ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦਾ ਸਮਾਂ ਸੰਭਾਲਣ ਨੂੰ ਕਿਹਾ ਕਿ ਤੂੰ ਪੂਰਾ ਦਿਨ ਆਪਣਾ ਕੰਮ ਧੰਦਾ ਕਾਰੋਬਾਰ ਕਰ, ਆਪਣੀਆਂ ਘਰ ਪਰਿਵਾਰ ਕਾਰੋਬਾਰ ਦੀਆਂ ਰਿਸ਼ਤੇਦਾਰੀਆਂ ਦੀਆਂ ਜ਼ਿੰਮੇਵਾਰੀਆਂ ਨਿਭਾ ਅਤੇ ਰਾਤ ਨੂੰ ਸਮੇਂ ਸਿਰ ਸੌਂ ਕੇ ਆਪਣੇ ਸਰੀਰ ਦੀਆਂ ਲੋੜਾਂ ਜ਼ਰੂਰਤਾਂ ਵੀ ਪੂਰੀਆਂ ਕਰ ਅਤੇ ਫਿਰ ਤੋਂ ਅਗਲੇ ਦਿਨ ਅੰਮ੍ਰਿਤ ਵੇਲੇ ਉੱਠ ਕੇ ਪਰਮਪਿਤਾ ਪਰਮਾਤਮਾ ਦਾ ਨਾਮ ਜਪ, ਭਜਨ ਬੰਦਗੀ ਕਰ। ਸੋ ਭਾਵੇਂ ਕਿ ਗ੍ਰਸਤੀ ਬੰਦੇ ਨੂੰ ਸਵੇਰੇ ਤਿੰਨ ਤੋਂ ਸਵੇਰੇ ਛੇ ਵਜੇ ਤੱਕ ਦਾ ਵੇਲਾ ਸੰਭਾਲਣ ਦਾ ਹੁਕਮ ਆ, ਪਰ ਸੰਗਤ ਜੀ, ਜਿਹੜੇ ਵੀ ਮਨੁੱਖ ਨੇ ਸਵੇਰੇ ਤਿੰਨ ਤੋਂ ਛੇ ਵਜੇ ਤੱਕ ਦਾ ਵੇਲਾ ਸੰਭਾਲਣਾ ਸ਼ੁਰੂ ਕਰ ਦਿੱਤਾ, ਸਵੇਰੇ ਤਿੰਨ ਤੋਂ ਲੈ ਕੇ ਛੇ ਵਜੇ ਤੱਕ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਸ ਉੱਤੇ ਤਾਂ ਮਾਲਕ ਦੀ ਬਹੁਤ ਕਿਰਪਾ ਹੋ ਜਾਂਦੀ ਆ। ਉਹਨੂੰ ਅੰਮ੍ਰਿਤ ਵੇਲੇ ਦੀ ਕੀਮਤ, ਅੰਮ੍ਰਿਤ ਵੇਲੇ ਦੀ ਤਾਕਤ ਬਾਰੇ ਪਤਾ ਲੱਗ ਜਾਂਦਾ ਏ ਕਿ ਇਹ ਵੇਲਾ ਕਿੰਨਾ ਕੀਮਤੀ ਵੇਲਾ ਹੈ। ਇਸ ਕਰਕੇ ਉਸ ਮਨੁੱਖ ਦੀ ਭੁੱਖ, ਉਸ ਮਨੁੱਖ ਦਾ ਚਾਅ ਨਾਮ ਦੇ ਪ੍ਰਤੀ, ਅੰਮ੍ਰਿਤ ਵੇਲੇ ਦੇ ਪ੍ਰਤੀ ਹੋਰ ਜ਼ਿਆਦਾ ਵੱਧ ਜਾਂਦਾ ਏ। ਇਸ ਕਰਕੇ ਉਹਦੀ ਹਰ ਕੋਸ਼ਿਸ਼ ਹੁੰਦੀ ਹੈ ਕਿ ਮੇਰਾ ਅੰਮ੍ਰਿਤ ਵੇਲੇ ਦਾ ਸਮਾਂ, ਨਿਤਨੇਮ ਦਾ ਸਮਾਂ ਹੋਰ ਵੱਧ ਜਾਵੇ। ਤਾਂ ਜਦੋਂ ਇਹ ਵੱਡੇ ਦਿਹਾੜੇ ਆਉਂਦੇ ਆ ਤਾਂ ਉਸ ਹਰ ਮਨੁੱਖ ਦੀ ਪੂਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਵੱਧ ਤੋਂ ਵੱਧ ਨਾਮ ਜਪਾਂ, ਜਿਸ ਮਨੁੱਖ ਨੇ ਅਧਿਆਤਮਿਕ ਜੀਵਨ ਦੇ ਵਿੱਚ ਕਦਮ ਰੱਖ ਦਿੱਤਾ ਹੈ। ਸੋ ਇਸ ਕਰਕੇ ਉਹ ਇਹ ਮੌਕਾ ਹੱਥੋਂ ਨਹੀਂ ਜਾਣ ਦਿੰਦੇ, ਉਹ ਬਹਾਨੇ ਬਣਾ ਬਣਾ ਕੇ ਨਾਮ ਜਪਦੇ ਆ। ਜਦੋਂ ਹੀ ਵੱਡੇ ਦਿਹਾੜੇ ਆਉਂਦੇ ਆ, ਗੁਰੂ ਸਾਹਿਬਾਨਾਂ ਦਾ ਕੋਈ ਵੀ ਦਿਨ ਤਿਉਹਾਰ, ਗੁਰਪੁਰਬ, ਪ੍ਰਕਾਸ਼ ਪੁਰਬ ਆਉਂਦਾ ਏ, ਤਾਂ ਉਹ ਫਿਰ ਆਪਣਾ ਨੇਮ ਹੋਰ ਵਧਾ ਲੈਂਦੇ ਆ। ਅੰਮ੍ਰਿਤ ਵੇਲੇ ਦਾ ਨਿਤਨੇਮ ਉਹ ਤਾਂ ਹਰ ਰੋਜ਼ ਕਰਨਾ ਹੀ ਕਰਨਾ, ਉਸ ਤੋਂ ਇਲਾਵਾ ਵੀ ਉਹ ਆਪਣਾ ਨੇਮ ਰੱਖ ਲੈਂਦੇ ਆ। ਜਿਵੇਂ ਹੁਣ ਤੁਸੀਂ ਨਾ ਆਪਣੇ ਆਸ-ਪਾਸ ਦੇਖ ਲਓ, ਜੋ ਵੀ ਗੁਰੂ ਚਰਨਾਂ ਦੇ ਨਾਲ ਜੁੜੇ ਆ, ਕਿਸੇ ਨੇ ਇੱਕੀ ਦਿਨ ਦਾ ਨੇਮ ਲੈ ਰੱਖਿਆ ਏ, ਕਿਸੇ ਨੇ ਚਾਲੀ ਦਿਨ ਦਾ ਨੇਮ, ਕਿਉਂਕਿ ਅੱਗੇ ਸਾਰੇ ਵੱਡੇ ਦਿਹਾੜੇ ਆ ਰਹੇ ਆ। ਇੱਕੀ ਅਕਤੂਬਰ ਨੂੰ ਦੀਵਾਲੀ ਦਾ ਤਿਉਹਾਰ ਬੰਦੀ ਛੋੜ ਦਿਵਸ ਆ। ਦੀਵਾਲੀ ਭਾਵੇਂ ਹਿੰਦੂ ਭੈਣ ਭਰਾਵਾਂ ਦਾ ਤਿਉਹਾਰ ਆ ਅਤੇ ਬੰਦੀ ਛੋੜ ਦਿਵਸ ਸਿੱਖਾਂ ਦਾ ਤਿਉਹਾਰ, ਪਰ ਹਰ ਧਰਮ ਦੇ ਵਿੱਚ ਆਪਣੇ ਗੁਰੂਆਂ ਪੀਰਾਂ ਦੇ ਦਿਨ ਤਿਉਹਾਰਾਂ ਤੇ ਵੱਧ ਤੋਂ ਵੱਧ ਭਜਨ ਬੰਦਗੀ ਕੀਤੀ ਜਾਂਦੀ ਆ। ਤੇ ਸਿੱਖ ਧਰਮ ਦੇ ਵਿੱਚ ਵੀ ਹੁਣ ਬੰਦੀ ਛੋੜ ਦਿਵਸ ਆ ਰਿਹਾ ਏ, ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆਵੇਗਾ। ਇਸ ਕਰਕੇ ਕੱਲ੍ਹ ਤੋਂ ਹੀ ਆਪਣਾ ਨੇਮ ਵਧਾਉਣਾ ਸ਼ੁਰੂ ਕਰੋ। ਜੇ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਪੰਜ ਮਿੰਟ ਦਾ ਹੀ ਫਰਕ ਪਾ ਲਓ। ਜੇ ਸਵੇਰੇ ਤਿੰਨ ਤੋਂ ਛੇ ਦਾ ਵੇਲਾ ਸੰਭਾਲਦੇ ਹੋ ਤਾਂ ਕੋਸ਼ਿਸ਼ ਕਰੋ ਕਿ ਰਾਤ ਬਾਰਾਂ ਤੋਂ ਤਿੰਨ ਦੇ ਵਿਚਕਾਰ ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਆ, ਇਹ ਵੇਲੇ ਨੂੰ ਵੀ ਗਵਾਉਣਾ ਨਹੀਂ ਆ। ਜਿੰਨਾ ਕੁ ਜਪ ਸਕਦੇ ਹੋ ਜਪ ਲਓ, ਗੁਰਮੰਤਰ ਜਪ ਲਓ, ਮੂਲ ਮੰਤਰ ਜਪ ਲਓ, ਫਿਰ ਭਾਵੇਂ ਸੌਂ ਜਾਣਾ। ਅਤੇ ਜਿਹੜੇ ਭੈਣ ਭਰਾ ਨਵਾਂ ਨਵਾਂ ਹੀ ਅਧਿਆਤਮਿਕ ਜੀਵਨ ਦੇ ਵਿੱਚ ਕਦਮ ਰੱਖਿਆ ਹੈ, ਉਹਨਾਂ ਦੇ ਲਈ ਤਾਂ ਇਹ ਵੇਲਾ ਬਹੁਤ ਪਾਵਰਫੁਲ ਵੇਲਾ ਹੈ। ਰਾਤ ਨੂੰ ਬਾਰਾਂ ਤੋਂ ਲੈ ਕੇ ਤਿੰਨ ਦੇ ਵਿਚਕਾਰ ਜਦੋਂ ਵੀ ਤੁਹਾਡੀ ਅੱਖ ਖੁੱਲੇ, ਇਹਨੂੰ ਅੱਧੀ ਰਾਤ ਸਮਝ ਕੇ ਸੌਣਾ ਨਹੀਂ ਆ। ਇਸ ਵੇਲੇ ਦੇ ਪੰਜ ਮਿੰਟ ਵੀ ਸੰਭਾਲ ਲਏ ਤਾਂ ਇਹ ਪੰਜਾਂ ਮਿੰਟਾਂ ਨੇ ਤੁਹਾਡੀ ਜ਼ਿੰਦਗੀ ਬਦਲ ਦੇਣੀ ਆ। ਮਹਾਂਪੁਰਖ ਜੀ ਕਹਿੰਦੇ ਵੱਡੇ ਦਿਹਾੜਿਆਂ ਦੇ ਵਿੱਚ ਰਾਤ ਬਾਰਾਂ ਤੋਂ ਤਿੰਨ ਵਜੇ ਤੱਕ ਜੇਕਰ ਕੋਈ ਪੰਜ ਮਿੰਟ ਵੀ ਸੰਭਾਲ ਲਵੇ, ਉਹਦੇ ਉੱਤੇ ਮਾਲਕ ਦੀ ਬਹੁਤ ਛੇਤੀ ਅਤੇ ਬਹੁਤ ਜ਼ਿਆਦਾ ਕਿਰਪਾ ਹੁੰਦੀ ਆ। ਸੋ ਇਹ ਮੌਕੇ ਨੂੰ ਹੱਥੋਂ ਗਵਾਉਣਾ ਨਹੀਂ ਆ। ਤਿੰਨ ਤੋਂ ਛੇ ਦਾ ਵੇਲਾ ਤਾਂ ਹਰ ਹਾਲ ਦੇ ਵਿੱਚ ਸੰਭਾਲਣਾ ਹੀ ਆ, ਪਰ ਜੇ ਇਹਦੇ ਤੋਂ ਪਹਿਲਾਂ ਜਾਗ ਆ ਜਾਂਦੀ ਆ, ਭਾਵੇਂ ਪੰਜ ਦਸ ਮਿੰਟ ਜਪ ਲਓ, ਭਾਵੇਂ ਪੰਜ ਦਸ ਵਾਰ ਹੀ ਜਪ ਲਓ, ਵਾਹਿਗੁਰੂ ਜੀ ਦਾ ਨਾਮ ਜਪ ਲਓ, ਮੂਲ ਮੰਤਰ ਜਪ ਲਓ, ਮਾਲਕ ਨੇ ਬਹੁਤ ਕਿਰਪਾ ਕਰ ਦੇਣੀ ਆ। ਇਹ ਗੱਲ ਮੈਂ ਨਹੀਂ ਕਹਿ ਰਹੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹ ਗੱਲਾਂ ਸਮਝਾਉਂਦੇ ਨੇ।